ਉੱਥੇ ਗੇੜੀ ਮਾਰ ਲੈਂਦੇ ਹਾਂ, ਉੱਥੇ ਕਦੇ ਗਏ ਨਹੀਂ, ਪਹਿਲੀ ਵਾਰ ਚੱਲਦੇ ਆ।
ਮਿੰਨੀ ਬੁਰਜ ਖਲੀਫਾ ਕਹਿੰਦੇ ਆਪਾਂ ਨੂੰ।
ਮਿੰਨੀ ਬੁਰਜ ਖਲੀਫਾ ਕਹਿੰਦੇ ਆ ਉਹਨੂੰ, ਸਹੀ ਗੱਲ ਹੈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ
ਬਹੁਤ ਵਧੀਆ ਹੋ ਗਏ ਤੇ ਅਸੀਂ ਵੀ ਬਹੁਤ ਵਧੀਆ।
ਵੇਖੋ ਵੇਖੋ ਕਿਵੇਂ ਚਹਿਕਦੀਆਂ ਫਿਰਦੀਆਂ ਨੇ ਮਾਵਾਂ ਧੀਆਂ।
ਅੱਜ ਅਸੀਂ ਘੁੰਮਣ ਜਾ ਰਹੀਆਂ ਮਾਵਾਂ ਧੀਆਂ।
ਕੱਲ ਬੁਸਕੀਆਂ ਫਿਰਦੀਆਂ, ਲੜ ਪਈਆਂ ਮੇਰੇ ਨਾਲ। ਇਬਾਦਤ ਤਾਂ ਨਹੀਂ ਲੜੀ, ਮਾਂ ਨੇ ਉਹੀ ਲੜਾਤਾ, ਕਹਿੰਦੀ ਨਾ ਇਬਾਦਤ ਵੀ ਨਾਰਾਜ਼ ਏ, ਭਾਵੇਂ ਉਹ ਹੋਵੇ ਨਾ ਹੋਵੇ।
ਸਹੀ ਗੱਲ ਆ।
ਹਾਂ, ਤੇ ਉਹ ਚਲੋ ਮੈਂ ਕਿਹਾ ਤੁਹਾਨੂੰ ਘੁਮਾ ਲਿਆਉਂਦੇ ਅੱਜ ਕਿਤੇ ਨਾ ਕਿਤੇ, ਹਨਾ।
ਮੈਂ ਹੀ ਬਾਹਰ ਅੰਦਰ ਥੋੜਾ ਜਿਹਾ ਗੇੜੀ ਗੂੜੀ ਲਾਈਏ, ਸ਼ੁਗਲ ਮੇਲਾ ਕਰ ਆਈਏ ਮਾੜਾ ਮੋਟਾ।
ਘੁੰਮਣਾ ਤਾਂ ਹਾਂ, ਘੁੰਮਣਾ ਤਾਂ ਕੀ ਹੈ, ਥੋੜਾ ਬਹੁਤਾ ਇੱਥੇ ਹੀ ਘੁੰਮਣਾ, ਬਾਜ਼ਾਰ ਬਜੂਰ ਕਿਤੇ ਵੜ ਵੁੜ ਜਾਵਾਂਗੇ, ਮੱਥਾ ਟੇਕ ਆਵਾਂਗੇ ਨਾਲ ਗੁਰਦੁਆਰਾ ਸਾਹਿਬ।
ਹਾਂ, ਕਿਉਂਕਿ ਵੇਖਣ ਵਾਲੀਆਂ ਜਗ੍ਹਾ ਇੱਥੋਂ ਦੀਆਂ ਸਾਰੀਆਂ ਵੇਖੀਆਂ ਵਾ, ਦੁਬਾਰਾ ਉੱਥੇ ਜਾਣ ਨੂੰ ਮਨ ਨਹੀਂ ਕਰ ਰਿਹਾ। ਔਰ
ਨਾ ਫਿਰ ਕਹਿੰਦੇ ਕਿਉਂ ਨਹੀਂ ਹੋ, ਲੜਦੇ ਕਿਉਂ ਨਹੀਂ ਹੋ? ਹੈ ਜੇ
ਘੁੰਮਣ ਫਿਰਨ ਨੂੰ ਕੋਈ ਹੋਰ ਵੀ ਜਗ੍ਹਾ ਹੋ ਸਕਦੀ ਆ।
ਫਿਰ ਮੈਨੂੰ ਦੱਸੋ ਕਿੱਥੇ ਜਾਣਾ ਹੈ। ਇੱਕ ਤਾਂ ਜਦੋਂ ਕਹਿੰਦੇ ਸਾਨੂੰ ਘੁਮਾ ਕੇ ਲਿਆ, ਮੈਂ ਕਿਹਾ ਕਿੱਥੇ ਜਾਣਾ ਹੈ? ਸਾਨੂੰ ਨਹੀਂ ਪਤਾ। ਮੈਂ ਐ ਥੋੜੀ ਹੁੰਦਾ, ਫਿਰ ਮੈਂ ਕਿਹਾ ਮੈਨੂੰ ਦੱਸੋ ਤਾਂ ਅਸੀਂ ਜਿੱਥੇ ਕਹੋਗੇ ਮੈਂ ਉੱਥੇ ਲੈ ਕੇ ਜਾਵਾਂਗਾ। ਐ ਨਹੀਂ ਹੁੰਦਾ ਨਾ ਤੁਸੀਂ ਆਪਣੇ ਵੱਲੋਂ ਪ੍ਰੋਗਰਾਮ ਬਣਾ ਲਓ ਤੇ ਫਿਰ ਮੈਨੂੰ ਪਤਾ ਵੀ ਨਾ ਹੋਵੇ।
ਆਪਣਾ ਦਾਅ ਲਾਉਂਦੀ
ਇਹ ਦਾਲ ਆ ਰਹੀ ਹੈ,
ਇਹ ਆਪਣਾ ਦਾਅ ਲਾਉਂਦੀ ਹੈ IBADAT KAUR.
ਸਹੀ ਗੱਲ ਹੈ। ਚਲੋ ਆਪਾਂ ਇੱਥੇ ਜਾ ਰਹੇ ਹਾਂ, ਇੱਕ ਨਵਾਂ ਮਾਲ ਬਣਿਆ ਹੈਗਾ, ਉੱਥੇ ਗੇੜੀ ਮਾਰ ਲੈਂਦੇ ਹਾਂ, ਉੱਥੇ ਕਦੇ ਗਏ ਨਹੀਂ, ਪਹਿਲੀ ਵਾਰ ਚੱਲਦੇ ਹਾਂ।
ਮਿੰਨੀ ਬੁਰਜ ਖਲੀਫਾ ਕਹਿੰਦੇ ਆਪਾਂ ਨੂੰ।
ਮਿੰਨੀ ਬੁਰਜ ਖਲੀਫਾ ਕਹਿੰਦੇ ਆ ਉਹਨੂੰ, ਸਹੀ ਗੱਲ ਹੈ,
ਜਾ ਨਹੀਂ ਉੱਥੇ ਮੈਂ ਇੱਕ ਵਾਰੀ
ਸਹੀ ਗੱਲ ਹੈ। ਚਲੋ ਪਹੁੰਚਦੇ ਹਾਂ। ਆ ਲੱਗਿਆ ਹੈ ਪੂਰਾ ਇਬਾਦਤ। ਕੀ ਸੋਚ ਰਹੀ ਹੈ ਨਾ, ਕੁਝ ਸੋਚ ਰਹੀ ਹੈ।
ਸਿੱਖੀ ਕਿਵੇਂ ਦੀ ਅੱਜ ਸੌਂ ਨਹੀਂ ਰਹੀ।
ਆ ਸੁੱਤੀ ਆ, ਰਾਤੀ ਸੋਏਗੀ ਚੰਗੀ ਤਰ੍ਹਾਂ।
ਸਵੇਰ ਦੀ ਜਿਹੜਾ ਸੁੱਤੀ ਸੁੱਤੀ, ਉਸ ਤੋਂ ਬਾਅਦ ਨਹੀਂ ਇਹਨੇ ਇੰਨੀਆਂ ਚੀਕਾਂ ਮਾਰੀਆਂ ਅੱਜ।
ਗਲਾ ਵਢਾ ਲੈਣਾ ਇਹਨੇ। ਇਹ ਉਹ ਉਂਗਲੀ ਪਾਈ ਹੈ, ਮੂੰਹ ਕੱਢੋ ਬਾਹਰ ਦੀ ਉਂਗਲੀ।
ਗੰਦਾ ਬੇਬੀ ਹੈ ਇਬਾਦਤ, ਗੰਦਾ ਬੇਬੀ ਹੈ ਨਾ ਦੱਚ। ਚੱਲ।
ਚਲੋ ਤੁਹਾਨੂੰ ਘੁਮਾ ਕੇ ਲਿਆਨੇ ਅੱਜ।
ਇਬਾਦਤ ਘੁੰਮਦਾ ਕਿੱਦਾਂ? ਇਬਾਦਤ ਨੇ ਚੰਗੇੜਾ ਚੱਕ ਦੇਣੇ ਉਸ ਟਾਈਮ ਤੇ ਵੇਖੀ।
ਆਹੋ, ਇਹ ਪਰੇਸ਼ਾਨ ਹੋ ਰਹੀ ਮੈਨੂੰ ਲੱਗਦਾ ਕਿਸੇ ਗੱਲ ਤੋਂ। ਇਹਨੂੰ ਹੁਣ ਲੱਗਦਾ ਹੁਣ ਨੀਂਦ ਨਾ ਆ ਰਹੀ ਹੋਵੇ ਕਿਤੇ ਨੂੰ।
ਨਾ, ਨੀਂਦ ਜਦੋਂ ਲੰਮੇ ਪਾਉਂਦੇ ਉਦੋਂ ਰੋਣ ਲੱਗ ਜਾਂਦੀ ਆ।
ਚਲੋ ਬੱਤੀਆਂ ਹੋ ਗਈਆਂ, ਚਲੀਏ।
ਪਹੁੰਚ ਗਏ ਅਸੀਂ ਮਿੰਨੀ ਬੁਰਜ ਖਲੀਫਾ, ਬਟ ਸਾਨੂੰ ਇੱਥੇ ਪਾਰਕਿੰਗ ਨਹੀਂ ਲੱਭ ਰਹੀ ਹੈਗੀ। ਦੇਖਦੇ ਹਾਂ ਕਿ ਕਿੱਡੀ ਪੁੱਛਦੇ ਹਾਂ ਸਿਕਿਉਰਿਟੀ ਗਾਰਡ ਨੂੰ।
ਬਾਜੀ ਪਾਰਕਿੰਗ ਕਿੱਧਰ ਹੈ? ਹਾਂ ਹਾਂ, ਨੀਚੇ।
ਮਿੰਨੀ ਬੁਰਜ ਖਲੀਫਾ।
ਇਹ ਮਿੰਨੀ ਬੁਰਜ ਖਲੀਫਾ ਕਿਉਂ ਕਹਿੰਦੇ ਆ, ਇਹਦੇ ਬਾਰੇ ਬਾਅਦ 'ਚ ਦੱਸਾਂਗੇ।
ਹਾਂ, ਕਿਉਂਕਿ ਇਹ ਰਾਤ ਨੂੰ ਜਗਦਾ ਵਾ ਔਰ ਬਹੁਤ ਸੋਹਣਾ ਹੈ।
ਊਦ ਅਰੇਬੀਆ,
ਊਦ ਅਰੇਬੀਆ ਆ ਇਹ ਹੁੰਦੇ ਨਾ ਉਹਦੇ।
ਉੱਪਰ ਉਹ ਊਦ ਹੁੰਦੇ ਨੇ ਸਪੈਸ਼ਲ। ਇੱਧਰ ਜਾਣਾ ਹੈ।
ਕਿੰਨਾ ਸੋਹਣਾ ਕੱਚ ਹੀ ਕੱਚ ਲਾਇਆ।
ਹਾਂ,
ਕੀ ਚਿੱਪੀ ਆ ਵੇਖੀ, ਅੰਦਰ ਘਰ ਜਿਹਾ ਬਣਿਆ ਹੋਇਆ ਹੋਵੇ। ਪਹੁੰਚ ਗਏ ਅਸੀਂ।
ਮੁਲਾਜ਼ਮ ਆ,
welcome.
ਮੁਲਾਜ਼ਮ ਆ ਭਾਈ।
ਪਾਰਕਿੰਗ ਚਾਰਜੇਸ ਕਿੰਨੇ ਆ?
ਫੋਰ ਵੀਲਰ ਦੇ 50 ਰੁਪਏ।
ਇਹਨਾਂ ਨੇ ਮੁਲਾਜ਼ਮ ਹੋਣ ਦੀ ਕੋਈ ਵੀ ਉਹ ਨਹੀਂ ਰੱਖੀ ਹੈ। ਵਲੋਗਰ ਆ, ਵਲੋਗਰ। ਪਾਰਕਿੰਗ ਛੋਟੀ ਹੈ ਇਹਨਾਂ ਦੀ ਯਾਰ।
ਪਹਿਲੀ ਵਾਰੀ ਆਏ ਨਾ ਆਪਾਂ ਇੱਧਰ ਪਾਰਕਿੰਗ ਦਾ ਵੀ ਪਤਾ।
ਹਿਸਾਬ ਇਹਨਾਂ ਨੇ ਬਹੁਤ ਕੰਜਸਟਿਡ ਜੀਆਂ ਨੇ ਪਾਰਕਿੰਗਾਂ ਇੱਥੇ ਆਉਂਦੀਆਂ, ਔਖਾ ਭਾਈ। ਐਂਟਰੀ ਇਧਰੋਂ ਹੈ। ਚਲੋ,
ਉਹ ਵੀ ਹੋਣੀ।
ਮੇਰੀ ਚੈਕਿੰਗ ਨਹੀਂ ਕਰਨੀ, ਕਰ ਲਓ, ਪਤਾ ਲੱਗੇ ਮੇਰੇ ਕੋਲ ਹੀ ਹੈ ਕੁਝ ਗਲਤ ਮਲਤ ਸਮਾਨ। ਉੱਪਰ
ਆ ਵਧੀਆ ਲਿਫਟਾਂ ਨਵੀਆਂ ਉਹ ਪਹਿਲਾਂ ਉੱਥੇ ਉੱਪਰ ਹੁੰਦੀ ਆ ਨਾ।
ਹਨਾ। ਆਹੋ, ਆਹ ਮੋਰੀ ਪੱਟ ਰੱਖੀ ਉਹਨਾਂ ਦੀ, ਉਹ ਤਾਂ ਪਹਿਲਾਂ ਉੱਤੇ ਹੁੰਦਾ ਸੀ ਬਟਨ, ਆ ਬਾਹਰ ਲਾ ਦੇਣੇ।
ਮਤਲਬ ਇਦਾਂ ਨਾ ਐਲਾਂਟੇ ਵੀ ਦੇਖਿਆ ਹੋਇਆ ਵਾ, VR ਵੀ ਦੇਖਿਆ ਹੋਇਆ, ਹੁਣ ਇਹ ਨਵਾਂ ਬਣਿਆ, ਇੱਥੇ ਫਸਟ ਟਾਈਮ ਆਏ ਆ, ਦੇਖ ਲਿਆ।
ਫਸਟ ਟਾਈਮ ਦੇਖੀਏ ਹੈ ਕਿੱਦਾਂ ਦਾ।
ਇਹ ਵੇਖਣ ਦਾ ਟਾਈਮ ਸੌਂ ਗਈ ਭੈਣ। ਇਹਦਾ ਕੱਪੜਾ ਵਾਈਟ ਵਾਲਾ ਹੈਗਾ ਨਾ।
ਫਿਰ ਕੱਲ ਨੂੰ ਇਹ ਨਾ ਕਹੇ ਵੀ ਪਾਪਾ ਮੈਨੂੰ ਲੈ ਕੇ ਨਹੀਂ ਗਏ, ਇਹਨੂੰ ਵਲੋਗ ਦਿਖਾ ਦਾਂਗੇ ਵੀ ਜੇ ਤੁਸੀਂ ਮਾਵਾਂ ਧੀਆਂ ਰੁੱਸੀਆਂ ਸੀ।
ਨਹੀਂ, ਜਿਵੇਂ ਕਿਡਸ ਦੇ ਬਣੀ ਹੋਏ ਨੇ ਨਾ ਇੱਥੇ ਖੇਡਣ ਵਾਲੀਆਂ ਚੀਜ਼ਾਂ ਚੂਜ਼ਾਂ, ਜਦੋਂ ਵੱਡੇ ਹੋ ਗਏ ਨਾ ਫਿਰ ਇਹ ਮੈਨੂੰ ਉੱਥੇ ਲੈ ਕੇ ਜਾਓ, ਮੈਂ ਖੇਡਣਾ ਵਾ ਉੱਥੇ ਖਿਡੌਣਿਆਂ ਨਾਲ
ਹਾਂ, ਸਹੀ ਸਹੀ ਗੱਲ ਏ।
ਖੇਡੂੰਗੀ।
ਆ ਗਈ ਲਿਫਟ, ਕੰਚ ਵਾਲੀ ਲਿਫਟ ਆਈ ਓਏ। ਆਹਾ, ਬੜੀ ਸਪੀਡ ਤੇ ਆ ਇਹ, ਬੁਰਜ ਖਲੀਫਾ ਵਾਂਗੂ ਸਪੀਡ ਤੇ ਨੇ ਲਿਫਟਾਂ ਹੈਨਾ।
ਵਾਹ, B1। ਕਿੱਥੇ ਉਹਦੇ ਨਾਲ ਥੱਲੇ ਚਲਾ B2 ਚਲ ਗਈ B2।
ਥੱਲੇ ਚਲੀ ਆ ਜਾ ਭਾਈ, ਬੜੀ ਤੇਜ਼ ਗਈ ਲਿਫਟ।
ਆ ਗਈ B1 ਵਾਲੀ।
ਚਲੋ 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 ਚਲੋ। ਵਾਕਈ ਬਹੁਤ ਸੋਹਣਾ ਯਾਰ, ਖੁਸ਼ਬੂ ਬਹੁਤ ਅੱਛੀ ਹੈ, ਨੋ ਡਾਊਟ। ਉਹ ਭਾਲੂ
ਕਿੱਡਾ ਵੱਡਾ ਟੈਡੀ ਆ। ਇਹ ਉਹਦੇ ਦੀ ਬੜੀ ਖੁਸ਼ਬੂ ਆਉਂਦੀ ਹੈ।
ਊਦ ਅਰੇਬੀਆ ਬਹੁਤ ਘੈਂਟ ਹੈ ਜੀ, ਫੀਲ ਆ ਗਈ ਇੱਥੇ ਆ ਕੇ। ਲੱਗ ਨਹੀਂ ਰਿਹਾ ਵੀ ਮੈਂ ਇੰਡੀਆ ਮੋਹਾਲੀ ਵਾਲੇ ਮੋਲ ਵਿੱਚ ਆ। ਪਤਾ ਨਹੀਂ ਕਿਉਂ, ਪਤਾ ਕਿਉਂ ਇਹਨਾਂ ਨੇ ਬਣਾਇਆ ਬਹੁਤ ਸੋਹਣਾ ਹੋਇਆ, ਨੋ ਡਾਊਟ ਬਹੁਤ ਸੋਹਣਾ ਬਣਾਇਆ ਕਿ ਨਹੀਂ, ਬਹੁਤ ਜ਼ਿਆਦਾ ਸੋਹਣਾ ਹੈ।
ਹਾਂ, ਬਹੁਤ ਜ਼ਿਆਦਾ। ਵੀ ਉਹ ਵਾਲੇ ਉਹ ਬਲੂਨਸ ਜਿਹੇ ਵੇਖਿਓ ਕਿੱਡੇ ਸੋਹਣੇ ਲੱਗਦੇ ਜਿਹੜੇ ਉੱਪਰ ਜਾਂਦੇ ਥੱਲੇ ਆਉਂਦੇ, ਵੇਖਿਓ।
ਵਧੀਆ। ਹਾਂ, ਮਿਊਜ਼ਿਕ ਦੇ ਨਾਲ ਚੱਲਦੇ ਨੇ ਕਿਆ?
ਹੂੰ।
ਨਹੀਂ, ਵੈਸੇ ਕਿਸੇ ਨੂੰ ਲੈ ਕੇ ਆਉਣਾ ਹੋਵੇ ਨਾ, VR Punjab ਨਾਲੋਂ ਬੈਟਰ ਆਪਸ਼ਨ ਹੈਗੀ ਏ।
ਹੈ ਕਿਉਂਕਿ ਬ੍ਰਾਂਡਸ ਬਹੁਤ ਜ਼ਿਆਦਾ ਨੇ ਇੱਥੇ ਨਾਲੇ।
ਇਹ ਡਿਫਰੈਂਟ ਬ੍ਰਾਂਡ ਫਿਰ ਨਹੀਂ, ਬ੍ਰਾਂਡ ਜ਼ਿਆਦਾ ਨੇ, ਸੋਹਣਾ ਬਹੁਤ ਹੈ, ਡਿਫਰੈਂਟ ਬਣਾਇਆ ਨਾ, ਲਗਜ਼ਰੀ ਬਣਾਇਆ ਇਹਨਾਂ ਨੇ ਜ਼ਿਆਦਾ ਕਿ ਨਹੀਂ।
ਸੋਹਣਾ ਬਹੁਤ। ਬਹੁਤ ਜ਼ਿਆਦਾ ਬਸ।
ਇੱਧਰ ਨਹੀਂ ਜਾਣਾ ਆਪਾਂ। ਆਹ ਕਿਹੜਾ ਉਸਤਾਦ ਹੋਮ ਸੈਂਟਰ ਵੀ ਹੈਗਾ ਇੱਥੇ, ਲੋਟਸ ਆਫ ਬ੍ਰਾਂਡਸ।
ਬਹੁਤ ਜ਼ਿਆਦਾ।
ਹਾਂ, ਲੈ ਤੇ ਤੁਹਾਡੀ ਫੋਟੋ ਖਿੱਚਾਂ, ਇੱਥੇ ਖੜੋ। ਚਾਓਸ ਮਤਲਬ ਐਕਸਪਲੋਰ ਕਰ ਰਹੇ ਹਾਂ ਆਪਾਂ ਨਵੇਂ ਇੱਥੇ ਵੀ ਕੀ ਕੀ ਚੀਜ਼ਾਂ ਹੈਗੀਆਂ ਨੇ। ਇਹ ਆਪਾਂ ਹੁਣ ਗਰਾਊਂਡ ਫਲੋਰ ਤੋਂ ਫਸਟ ਫਲੋਰ ਤੇ ਆ ਗਏ ਹਾਂ। ਬਾਟਾ ਵੀ ਹੈਗਾ ਇੱਥੇ।
ਕਾਫੀ ਕੁਝ ਐਕਸਪਲੋਰ ਕਰਕੇ ਜੇ ਆਪਾਂ ਦੇਖਿਆ ਜਾਵੇ ਨਾ, ਮਤਲਬ ਇੱਥੇ ਬਹੁਤ ਕੁਝ ਹੈਗਾ। ਮਤਲਬ ਜੇ ਝਟਪਟ ਤੁਸੀਂ ਘੁੰਮਣਾ ਚਾਹੁੰਦੇ ਹੋ ਨਾ, VR ਨਾਲੋਂ ਫਿਰ ਇਹਨੂੰ ਐਂਟਰੀ ਸੌਖੀ ਹੈ ਇਹਦੀ VR ਨਾਲੋਂ। ਇਹਦੇ ਵਿੱਚ ਝਟਪਟ ਆ ਕੇ ਝਟਪਟ ਤੁਸੀਂ
ਕਿਉਂਕਿ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ।
ਟ੍ਰੈਫਿਕ ਨਹੀਂ, ਆਉਣ ਨੂੰ ਤਾਂ ਟਾਈਮ ਆਪਾਂ ਨੂੰ ਇੱਥੇ ਵੀ ਲੱਗੇਗਾ, ਆਪਣੇ ਘਰ ਤੋਂ ਜੇ ਆਈਏ ਨਾ।
ਹਾਂ, ਉਹ ਤਾਂ ਹੈ, ਲਾਈਟਾਂ ਕਰਕੇ।
ਟਾਈਮ ਲੱਗੇਗਾ, ਲੇਕਿਨ ਠੀਕ ਹੈ।
ਫੂਡ ਕੋਰਟ ਉੱਪਰ ਹੋਗਾ। ਖੁਦ ਲਿਆ ਤੇ ਇੱਕ ਹੋਰ ਲੈਣਾ ਹੈ ਤੇ ਤਿੰਨ ਲੈਣੇ ਪੈਣਗੇ ਆਪਾਂ ਨੂੰ।
ਇਹ ਤਿੰਨ ਤਿੰਨ ਲੈਣੇ ਨੇ।
ਜੇ ਤੁਹਾਨੂੰ ਉਹ ਲੈਣਾ, ਉਹ ਵੇਖ ਲਓ ਜੇ ਤੁਹਾਨੂੰ ਅੱਛਾ ਲੱਗਾ ਤੇ।
ਆਫਰ ਹੈ ਨਾ। ਮੈਂ ਉਹ ਵੀ ਮੈਨੂੰ ਅੱਛਾ ਲੱਗਿਆ ਵੈਸੇ, ਅੱਛਾ ਤਾਂ ਹੈਗਾ, ਪਰ ਉਹ ਇਹਨਾਂ ਦੇ ਆਫਰ ਵਿੱਚ ਉਹ ਨਹੀਂ ਆਏਗਾ ਗੋਲਡਨ ਊਦ?
ਅੱਛਾ ਲੱਗਾ। ਨਹੀਂ, ਅੱਛਾ ਇਹ ਓਕੇ, ਨਹੀਂ, ਆਫਰ 'ਚ ਨਹੀਂ ਹੈ।
ਦੇਖ ਲਓ, ਕੋਈ ਨਹੀਂ।
ਹਨੀ ਅੱਛਾ ਲੱਗਾ ਸੀ।
ਹੋਰ ਦੇਖ ਲੈਂਦੇ ਆ। ਇੰਪੈਕਟ ਵੀ ਪਿਆ, ਇੰਪੈਕਟ ਵੀ ਦਿਖਾ ਦਿਓ ਇੱਕ ਵਾਰੀ। ਜਿਵੇਂ ਕੋਈ ਚਿੰਗਮ ਹੁੰਦੀ ਹੈ।
ਹਨੀ ਲੈ ਲਓ, ਹਨੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੁਣ ਉੱਪਰ ਆ ਗਏ ਬ੍ਰਾਂਡਸ। ਇਹ ਕਿਹੜਾ ਪਰਫਿਊਮ ਲਿੱਤਾ ਹੈ?
ਸਾਰਾ
ਇਹ ਵੱਡੀ ਹੋ ਜਾਏਗੀ ਨਾ, ਫਿਰ ਆਇਆ ਕਰੇਗੀ ਇੱਥੇ। ਕੁਝ ਖਾਣਾ ਹੈ?
ਕੁਛ।
ਚਲੋ ਫਿਰ ਉੱਪਰ ਚਲੋ, ਆ ਜਾਓ। ਆ ਟ੍ਰੇਨ ਜਾਣਾ।
ਜਦੋਂ ਇਬਾਦਤ ਵੱਡੀ ਹੋ ਗਈ ਨਾ, ਫਿਰ ਕਿਹਾ ਕਰੂਗੀ ਮੈਨੂੰ ਲੈ ਕੇ ਜਾਇਆ ਕਰੋ।
ਲੋ ਜੀ, ਖਾਣ ਪੀਣ ਦਾ ਕੋਰਟ ਉੱਪਰ ਮੇਰੇ ਮਨਪਸੰਦ ਦਾ ਪੰਜਾਬ ਗ੍ਰਿਲ ਵੀ ਹੈਗਾ। ਹਾਂ, ਸ਼ੋਰ ਸ਼ਰਾਬਾ ਜ਼ਿਆਦਾ ਹੈ, ਸ਼ੋਰ ਸ਼ਰਾਬਾ ਜ਼ਿਆਦਾ ਹੈ।
ਮੈਨੂੰ ਬਹੁਤ ਵਧੀਆ ਫੂਡ ਕੋਰਟ ਵਾਲੇ ਥਾਂ ਤੇ ਹੁੰਦਾ ਹੀ ਹੁੰਦਾ।
ਹਾਂ, ਫੂਡ ਕੋਰਟ ਜਿੱਥੇ ਵੀ ਹੋ ਉੱਥੇ ਸ਼ੋਰ ਸ਼ਰਾਬਾ ਤੇ ਕੋਈ ਗੱਲਾਂ ਕਰਨੀਆਂ ਸਾਰਿਆਂ ਨੇ।
ਹਾਂ, ਫੂਡ ਕੋਰਟ ਵਾਲੇ ਥਾਂ ਤੇ ਹੁੰਦਾ ਹੀ ਹੁੰਦਾ।
ਉੱਠ ਗਿਆ ਨੁੰਨਾ, ਓਏ ਨੁੰਨੇ, ਉੱਠ ਗਿਆ ਜੀ। ਹਾਂ ਬਾਬੂ।
ਹਾਂਜੀ ਪਾਪਾ, ਉੱਠ ਗਿਆ ਸੀ।
ਲਓ ਜੀ, ਪੇਟ ਪੂਜਾ ਕਰੀਏ। ਇੱਥੇ ਆਣਾ ਠੀਕ ਰਿਹਾ। ਖੁਸ਼ ਹੋ ਆਊਟਿੰਗ ਕਰਕੇ ਹੁਣ? ਹੈਂ, ਕਿਰਨ ਨੇ ਪਰਫਿਊਮ ਲੈ ਲਏ ਆਹ ਵਾਲੇ।
ਮੈਂ ਕੱਲੀ ਨੇ ਨਹੀਂ ਲਏ, ਮੈਨਸ ਵੂਮਨਸ ਦੋਨੋਂ ਨੇ।
ਮੈਂ ਇੱਕ ਲਿੱਤਾ, ਤੁਹਾਡੇ ਦੋ ਨੇ।
ਓ ਊਦ ਨੇ I think ਦੋਨੋਂ ਨਾ, ਪਤਾ ਨਹੀਂ ਸ਼ਾਇਦ।
ਯਾ ਨਾ, ਇੱਕ ਊਦ ਲਿੱਤਾ ਮੈਂ ਆਪਣੇ ਲਈ, ਊਦ ਲਿੱਤਾ, ਤੁਸੀਂ ਦੋ ਆਪਣੇ ਵੂਮੈਨਸ ਲਿੱਤੇ ਨੇ। ਸੈਨੋਰੀਟਾ।
ਵਧੀਆ ਨੇ, ਇਹਨਾਂ ਦੀ ਫ੍ਰੈਗਰੈਂਸ ਮੈਨੂੰ ਬੜੀ ਵਧੀਆ ਲੱਗਦੀ।
ਇੱਕ ਨਾ ਤੁਹਾਨੂੰ ਉਹ ਵੀ ਟਰਾਈ ਕਰਾਣਾ, ਆਦਿਲ ਕਾਦਰੀ ਵਾਲਾ, ਆਦਿਲ ਕਾਦਰੀ ਦਾ ਅਤਰ ਹੁੰਦਾ ਉਹਦਾ।
ਹਾਂ, ਜਿਹੜਾ ਇੰਸਟਾਗ੍ਰਾਮ ਤੇ ਆ।
ਇੰਸਟਾਗ੍ਰਾਮ ਤੇ ਵਿਕਦਾ ਉਹ, ਉੱਤੇ ਵੀ ਆਇਆ ਸੀ ਸ਼ਾਰਕ ਟੈਂਕ 'ਚ।
ਸ਼ਾਰਕ ਦੇਖਿਆ ਸੀ ਮੈਂ।
ਹਾਂ, ਚੱਕ ਰੱਖਿਆ ਕੰਮ ਫਿਰ ਮਾਵਾਂ ਧੀਆਂ ਨੇ।
ਹੈ
ਇਹਨੂੰ ਤਾਂ ਖਵਾ ਦਿਓ ਕੁਛ।
ਇਹਨਾਂ ਦੇ ਕੋਲ
ਆਹ ਕਿਵੇਂ ਪੱਕਲ ਪੱਕਲ ਖਾਣ ਲੱਗੀ ਹੈ ਵੇਖੋ।
ਬਹੁਤ ਜ਼ਿਆਦਾ ਸਵਾਦ ਹੈ ਯਾਰ, ਬਹੁਤ ਜ਼ਿਆਦਾ।
ਮੇਰੀ ਵਾਲੀ ਆਈਟਮ ਰੈਡੀ ਨਹੀਂ ਹੋਈ। ਮੇਰਾ ਮੋਹਿਤੋ, ਕਿਰਨ ਦੀ ਲੱਸੀ। ਡੋਸੇ ਨਾਲ ਲੱਸੀ ਦਾ ਕੀ ਕੰਬੀਨੇਸ਼ਨ ਹੈ ਵੈਸੇ?
ਵੈਸੇ ਲੱਸੀ ਮੇਰਾ ਮਨ ਕਰਦਾ ਸੀ। ਦੇਖਦੀ ਆ।
ਇਹ ਮੇਰਾ ਗੰਦੂ, ਉਹ ਮੇਰਾ ਗੰਦੂ ਗੰਦੂ ਗੰਦੂ।
ਅੱਛਾ ਅੱਛਾ, ਖੁਸ਼ ਹੋ ਗਿਆ ਹੁਣ ਹੈ, ਇੰਨੀ ਤਸੱਲੀ ਬਹੁਤ ਹੈ।
ਮਾਵਾਂ ਧੀਆਂ ਖੁਸ਼ ਖੁਸ਼ ਹੋ ਗਈਆਂ ਮਾਵਾਂ ਧੀਆਂ।
ਆਹਾ, ਕੀਤਾ ਕੀ ਇਹ? ਇਹ ਟੁੱਟਾ ਜਿਹਾ ਡੋਸਾ ਖਾ ਲਿਆ ਹੈ। ਇੱਕ ਪਰਫਿਊਮ ਲੈ ਲਿਆ ਬਸ।
ਪਰ ਡੋਸਾ ਬਹੁਤ ਸਵਾਦ ਸੀ ਯਾਰ, ਸੀਰੀਅਸਲੀ।
ਡੋਸਾ ਟੇਸਟ
ਹਲਦੀਰਾਮ ਦਾ ਮੈਂ ਪਹਿਲੀ ਵਾਰੀ ਡੋਸਾ ਖਾਧਾ, ਬਹੁਤ ਸਵਾਦ ਸੀ।
ਸਵਾਦ ਸੀ। ਚਲਿਏ ਹੁਣ ਆਪਾਂ ਆਪਣੇ ਬਾਬਾ ਜੀ ਦੇ ਘਰੇ।
ਬਾਬਾ ਜੀ ਦੇ ਘਰੇ ਚੱਲੀਏ ਆਪਾਂ।
ਚਲੋ ਜੀ, ਇਹ ਮਾਲ ਤੋਂ ਨਿਕਲ ਕੇ ਹੁਣ ਚਲੀਏ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ। ਓਏ ਵਾਹਿਗੁਰੂ ਜੀ,
ਵਾਹਿਗੁਰੂ ਜੀ, ਸਤਨਾਮ।
ਆਏ ਹਾਏ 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 ਓਏ। ਚਲੋ ਚਲੋ ਬਾਬਾ ਜੀ ਦੇ।
ਚਲੋ ਮੰਮਾ, ਮੈਂ ਚੁੰਨੀ ਲੈਣ ਸਿਰ ਤੇ।
ਚਲੀਏ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਜੀ। ਆ ਗਏ ਹੋ?
ਆ ਗਏ ਆ। ਇਹ ਕਿਤੇ ਟਿਕਦੀ ਹੈ ਕੁੜੀ ਤੁਹਾਡੀ? ਇਹ ਸਹੀ ਕੁੜੀ ਨਹੀਂ ਹੈਗੀ।
ਕਿਉਂ ਵੀ, ਕਿਉਂ ਨਹੀਂ ਸਹੀ?
ਇਹ ਨਾ ਬਾਹਰ ਕਿਤੇ ਟਿਕਦੀ ਨਹੀਂ ਆ, ਘਰੇ ਆਉਂਦੇ ਸਾਰ ਖੁਸ਼ ਹੋ ਜਾਂਦੀ ਵੀ ਮੈਂ ਘਰੇ ਆ ਗਈ ਵੇ।
ਫਿਰ ਇਹ ਆਪਣੇ ਡੈਡੀ ਵਰਗੀ ਹੈ ਨਾ।
ਆਏ ਹਾਏ ਹਾਏ, ਬਾਹਾਂ ਖੋਲ ਕੇ ਮੈਂ
ਇਹ ਹੁਣ ਪਤਾ ਲੱਗ ਗਿਆ ਨਾ, ਆਪਣੀ ਮੰਮੀ ਦੀ ਗੱਲ ਨਹੀਂ ਮੰਨਦੀ, ਇਹ ਧੱਕੇ ਨਾਲ ਮੰਮੀ ਦੀ ਗੱਲ ਮੰਨਦੀ ਬਸ।
ਵੀ ਮੈਂ ਰਾਣੀ ਇੱਥੋਂ ਦੀ।
ਰਹਿਣਾ ਤਾਂ ਘਰੇ ਰਹਿਣਾ ਚਾਹੁੰਦੀ ਹੈ, ਖੁਸ਼ ਇੱਥੇ ਹੈ। ਧੱਕੇ ਨਾਲ ਤੁਸੀਂ ਇਹਨੂੰ ਆਪਣੇ ਨਾਲ ਮਿਲਾ ਲੈਂਦੇ ਹੋ।
ਹਾਂਜੀ, ਗੁਰਦੁਆਰਾ ਸਾਹਿਬ ਟਿਕੇ ਕਿਉਂ ਨਹੀਂ? ਹਾਂ, ਭੁੱਖ ਲੱਗ ਗਈ ਸੀ ਉਸ ਟਾਈਮ ਤੇ ਤੈਨੂੰ ਇੱਕਦਮ?
ਗੁਰੂ ਘਰੇ ਜਾ ਕੇ ਵੀ ਰੋਣ ਲੱਗ ਗਏ, ਉੱਪਰ ਕੀਰਤਨ ਚੱਲ ਰਿਹਾ ਸੀ।
ਭੁੱਖ ਲੱਗ ਗਈ ਸੀ ਜ਼ੋਰ ਦੀ ਇਹਨੂੰ, ਇੱਕਦਮ ਭੁੱਖ ਲੱਗ ਗਈ, ਤਾਂ ਕਰਕੇ ਰੋਣ ਲੱਗ ਗਈ।
ਹਾਂ, ਇੱਕ
ਹਾਂਜੀ, ਘੁੰਮੀਆਂ ਕਰਕੇ ਆਏ ਅੱਜ, ਖੁਸ਼ ਹੋਵੋ। ਉਹ ਤਾਂ ਘਰੇ ਆ ਕੇ ਖੁਸ਼ ਹੁੰਦੀ, ਇਹ ਤਾਂ ਥੱਲੇ ਸਟੋਲਰ ਤੈਨੂੰ ਬਾਹਰ ਲੈ ਜਾਓ ਤੇ ਉੱਥੇ ਰੋਣ ਲੱਗ ਜਾਂਦੀ।
ਉੱਥੇ ਵੀ ਰੋਣ ਲੱਗ ਜਾਂਦੀ ਵੀ ਮੈਨੂੰ ਇੱਥੇ ਘਰੇ ਹੀ ਰੱਖੋ ਬੈੱਡ ਤੇ ਆਲੇ। ਚਲੋ
ਮੈਂ ਕਹਾਂ ਪਾਪਾ ਨੂੰ, ਪਾਪਾ ਦੇ ਹੱਥ ਬੰਨ ਦੋ ਦੋਨੋਂ।
ਨਾ ਨਾ,
ਕਹਿਨੀ ਆ ਏਦਾਂ ਇਹਨੇ ਮੂੰਹ ਚ ਪਾਉਣੇ ਨਹੀਂ ਹਟਣਾ
ਕਿਰਨ ਮੈਨੂੰ ਪਾਣੀ ਪਿਲਾਓ ਯਾਰ, ਬਹੁਤ ਪਿਆਸ ਲੱਗ ਰਹੀ ਹੈ।
ਹੈ। ਪਾਣੀ ਪਿਲਾਉਣੀ ਹੈ, 7 ਵੱਜ ਗਏ ਨਾ।
ਪਾਣੀ ਪਿਲਾ ਦਿਓ ਥੋੜਾ ਜਿਹਾ, ਠੰਡਾ ਜਿਹਾ ਹੈਗਾ ਤਾਂ ਥੋੜਾ ਮਿਕਸ ਕਰਕੇ ਦੇ ਦਿਓ।
ਠੰਡਾ ਹੈਗਾ ਉਹਨਾਂ।
ਥੋੜਾ ਜਿਹਾ ਦੇ ਦਿਓ ਹਨਾ, ਇੰਨਾ ਠੰਡਾ ਨਹੀਂ ਵੀ ਬਕ ਬਕਾ ਜਿਹਾ ਨਾ ਹੋਵੇ, ਹਲਕਾ ਜਿਹਾ ਠੰਡਾ ਕੁਝ ਹੀ ਹੋਵੇ ਬਸ, ਜਿਵੇਂ ਘੜੇ ਦਾ ਪਾਣੀ ਹੁੰਦਾ ਹੈ।
ਚਲੋ ਠੀਕ ਆ ਜੀ, ਦੇ ਦਿੰਦੇ ਆ।
ਹੁਣ ਖੁਸ਼ ਹੋ ਤੁਸੀਂ?
ਆਹ
ਖੁਸ਼ ਹੋ? ਮੇਰੀ ਕੁੜੀ ਤਾਂ ਖੁਸ਼ ਹੀ ਖੁਸ਼ ਸੀ, ਪਹਿਲਾਂ ਵੀ ਖੁਸ਼ ਸੀ, ਇਹਦਾ ਵੀ ਨਾਮ ਲਾਈ ਜਾਂਦੇ ਸੀ।
ਇਹ ਮੇਰੀ ਗੁਗਰੀ ਜੀ, ਇਹ ਮੇਰੀ ਚੋਨੀ ਜਾਨ, ਇਹ ਮੇਰੀ ਨੀਨੀਆਂ ਆ ਰਹੀਆਂ ਨੇ, ਨੀਨੀਆਂ। ਉੱਥੇ ਇਬਾਦਤ ਨੂੰ ਮਿਲਣ ਵਾਲੇ ਮਿਲੇ ਸੀ ਹਨਾ। ਇਬਾਦਤ ਨਾਲ ਚੁੱਕ ਕੇ ਫੋਟੋਆਂ ਖਿਚਾਉਂਦੇ, ਸਾਨੂੰ ਕੋਈ ਪੁੱਛਦਾ ਹੀ ਨਹੀਂ।
ਚੱਲ
ਇਬਾਦਤ ਦੇ ਨਾਲ ਫੋਟੋ ਕਰਾਉਣੀ ਆ ਕਹਿੰਦੇ, ਸਬਸਕ੍ਰਾਈਬਰ ਮਿਲਦੇ ਜਿਹੜੇ ਇਬਾਦਤ ਨੂੰ ਚਾਹਣ ਵਾਲੇ, ਕਹਿੰਦੇ ਸੀ ਇਬਾਦਤ ਨਾਲ ਫੋਟੋ ਕਰਾਉਣੀ ਆ, ਫਿਰ ਉਹਨਾਂ ਨੇ ਇਬਾਦਤ ਨਾਲ ਫੋਟੋਜ਼ ਕਰਵਾਈਆਂ।
ਸਹੀ ਹੈ। ਇਬਾਦਤ ਦੀ ਵੈਲਿਊ ਅੱਜ ਕੱਲ੍ਹ ਫਿਰ ਹੈ, ਸਾਡੀ ਤਾਂ ਹੈ ਹੀ ਨਹੀਂ ਬਈ, ਘਟ ਗਈ।
ਹੋਰ ਸਾਡੀ ਘਟ ਗਈ ਇਹਦੇ ਉਹਨਾਂ ਕੇ।
ਹਾਂ ਨਾ ਠੀਕ ਹੈ ਫਿਰ,
ਫਿਰ ਇਹ ਆ ਸਾਡੀ ਮੇਨ ਹੈਡ ਹੋਣੇ, ਇਹ ਹੀ ਆ ਸਾਡਾ
ਇਹੀ ਹੈ, ਇਹਨੇ ਚਲਾਣਾ ਸਾਡਾ YouTube ਨੂੰ ਅੱਗੇ ਲੈ ਕੇ ਜਾਣਾ।
HAPPIEST COUPLE, ਹੁਣ ਇਹਨੇ ਚਲਾਣਾ ਹੈ।
ਅਰੇ ਮਗਰ ਮਗਰ ਇਹਦੇ ਵੱਡੀ ਹੋਏਗੀ, ਸਾਨੂੰ ਮੱਤਾਂ ਦਿਆ ਕਰੇਗੀ, ਉਹ ਨਹੀਂ ਡੈਡ ਏਦਾਂ ਨਹੀਂ, ਏਦਾਂ ਕਰੋ। ਸਹੀ ਗੱਲ ਹੈ ਨਾ?
ਵੱਡੀ ਮੈਂ ਕਹਿੰਦੀ ਹੁਣ 2 ਕੁ 7 ਤੋਂ 3 ਸਾਲਾਂ ਦੀ ਹੋਣ ਤਾਂ ਉਦੋਂ ਹੀ ਜਵਾਕ ਬੜੇ ਤੇਜ਼ ਹੁੰਦੇ ਨੇ। ਕਹਿੰਦੀ ਹੁਣ ਵੀ ਮੇਰੀਆਂ ਗੱਲਾਂ ਕਰ ਰਹੀ ਆ।
ਆਹੋ, ਹਾਂ ਹਾਂ, ਕੀ ਗੱਲ ਹੈ?
ਖੁਸ਼ ਹੁਣ ਘਰੇ ਖੁਸ਼ ਆ?
ਕੀ ਗੱਲ, ਦੱਸੋ ਦੱਸੋ। ਚਲੋ ਠੀਕ ਹੈ, ਪਾਣੀ ਲਿਆਓ। ਠੀਕ ਹੈ ਦੋਸਤੋ, ਮਿਲਦੇ ਆ ਤੁਹਾਨੂੰ
ਕੱਲ ਇੱਕ ਨਵੇਂ ਵਲੌਗ 'ਚ। ਅੱਜ ਅਸੀਂ ਘੁੰਮ ਆਏ ਸੀ, ਅੱਜ ਅਸੀਂ ਖੁਸ਼ ਹਾਂ। ਕੱਲ ਦੀਆਂ ਜਿਹੜੀਆਂ ਉਹ ਨਾਰਾਜ਼ਗੀਆਂ ਸੀ, ਆਪਾਂ ਦੂਰ ਕਰ ਲਈਆਂ।
ਨਾਰਾਜ਼ਗੀਆਂ ਸੀ।
ਅੱਜ ਸ਼ਿੱਪੀ ਨੇ ਕਰਤੀਆਂ, ਜੇ ਨਾ ਕਰਦੇ ਸ਼ਾਇਦ ਥੋੜਾ ਹੋਰ ਹੋਰ ਹੋ ਜਾਣੀਆਂ ਸੀ। ਤੇ ਫਿਰ ਜਦੋਂ ਜਦੋਂ ਹੋਰ ਨਾਰਾਜ਼ਗੀਆਂ ਹੋ ਜਾਣੀਆਂ ਸੀ ਤੇ ਫਿਰ ਜੇ ਥੋੜੇ ਹੋਰ ਦਿਨਾਂ ਬਾਅਦ ਜਾਂਦੇ, ਫਿਰ ਸ਼ਾਇਦ ਕਿਤੇ
ਸੂਟ ਸਾਟ ਮਿਲ ਜਾਣਾ ਸੀ।
ਉਹੀ ਗੱਲ ਨਾ, ਤੁਹਾਡੇ ਦੁੱਗਣੇ ਤਿੱਗਣੇ ਲੱਗਣੇ ਸੀ। ਜੇ ਤੁਸੀਂ ਟਾਈਮ ਸਿਰ ਲੈ ਜਾਇਆ ਕਰੋ ਤੇ ਖੁਸ਼ ਰਹਿੰਦੇ ਆ ਅਸੀਂ।
ਟਾਈਮ ਸਿਰ ਪਰਫਿਊਮ ਜਿਹੇ ਲਿਆਂਦੇ ਨੇ ਪਹਿਲਾਂ ਵੀ ਟਾਲੇ।
ਬਾਹਰ ਰੱਖਿਆ, ਹਾਂ ਉਹਨਾਂ ਦੀ।